ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ? ਕਹਿੰਦੇ ਜੱਟ ਭੇਲੀ ਨਹੀਂ ਦਿੰਦਾ ਨਾ, ਕੀ ਹੈ ਕਹਾਵਤ? ਚੱਲ ਜੋ ਵੀ ਹੈ ਤੁਹਾਨੂੰ ਪਤਾ ਹੈ, ਥੱਲੇ ਕਮੈਂਟਾਂ 'ਚ ਦੱਸ ਦਿਓ।
ਚੱਲ ਛੱਡ ਯਾਰ।
ਖੇਤ ਚੋਂ ਗੰਨਾ ਨਹੀਂ ਤੋੜਨ ਦਿੰਦਾ ਤੇ ਉਹ ਜਾਂ ਆਪਾਂ ਉੱਥੇ ਗੁੜ ਕਢਾ ਰਹੇ ਹੁੰਦੇ ਆ ਉੱਥੋਂ, ਚਾਹੇ ਉਹ ਭੇਲੀ ਉਹਨੂੰ ਹੀ ਕਹਿੰਦੇ ਨੇ, ਜਾਂ ਉਹ ਗੁੜ ਖਾਣ ਨੂੰ ਇੰਨੇ ਦੇ ਦਿੰਦਾ।
ਹੂੰ। ਅੱਛਾ। ਅੱਛਾ।
ਤਾਂ ਉਹ ਕਹਾਵਤ ਯਾਦ ਆ ਗਈ। ਅੱਜ ਅਸੀਂ ਕਢਾਉਣ ਚੱਲੇ ਹਾਂ ਗੁੜ। ਗੰਨੇ ਜਿਹੜੇ ਮੇਰੇ ਲੱਗੇ ਹੋਏ ਸੀਗੇ ਉਹ ਸਾਰੇ ਵੱਢ ਲਏ ਤੇ ਉੱਥੇ ਪਹੁੰਚ ਗਏ ਨੇ ਉੱਥੇ ਕਲਾੜੀ ਤੇ। ਹੁਣ ਹੌਲੀ ਹੌਲੀ ਸਾਡੀ ਫਸਲ ਹੁਣ ਵਧੀਆ ਸਾਨੂੰ ਉਹ ਆਊਟਪੁੱਟ ਦੇ ਰਹੀ ਹੈ, ਜਿਹੜੀ ਅਸੀਂ ਪਹਿਲਾਂ ਉਰੇ ਇਨਪੁੱਟ ਕੀਤੀ ਹੈ, ਮਿਹਨਤ ਲਾਈ ਹੈ।
ਹੂੰ। ਹੂੰ।
ਹੁਣ ਸਾਡੀ ਜਿਵੇਂ ਅਸੀਂ ਪ- ਕਣਕ ਲਾਈ ਸੀਗੀ, ਉਹ ਵੀ ਵਧੀਆ ਹੁਣ ਹੋਈ ਪਈ ਹੈ।
ਹਾਂ ਐ।
ਸਬਜ਼ੀਆਂ ਵੀ ਐਤਕੀ ਸਰਦੀਆਂ 'ਚ ਅਸੀਂ ਵਧੀਆ ਖਾਧੀਆਂ ਤੇ ਹੁਣ ਜਿਹੜੇ ਗੰਨੇ ਸੀਗੇ ਹੁਣ ਉਹਦਾ ਗੁੜ ਬਣ ਚੱਲਿਆ।
ਹਾਂ। ਹਾਂ।
ਹੁਣ ਸਾਡੀ ਮਿਹਨਤ ਰਾਸ ਆ ਰਹੀ ਹੈ, ਸਾਡਾ ਜਿਹੜਾ ਹੋਰੇ ਲਾਉਂਦੇ ਆ ਉਹ ਸਾਡਾ ਹੁਣ ਆਊਟਪੁੱਟ ਆ ਰਹੀ ਹੈ। ਅੱਜ ਅਸੀਂ ਹੁਣ ਉਹੀ ਸ਼ੱਕਰ ਗੁੜ ਕਢਾਉਣ ਚੱਲੇ ਆ। ਗੁੰਨੂ ਹੋਰਾਂ ਨੇ ਕਦੇ ਦੇਖਿਆ ਨਹੀਂ ਤੇ ਹੁਣ ਗੁੰਨੂ ਨੇ ਚਲੇ ਵੀ ਜਾਣਾ ਤੇ ਉਹਨੇ ਉਹ ਵੀ ਇਹ ਵੀ ਆਪਣੇ ਇੱਕ ਕਲਚਰ ਦਾ ਹਿੱਸਾ, ਤੇ ਮੈਂ ਕਿਹਾ ਉਹਨੂੰ ਦਿਖਾ ਕੇ ਲਿਆਉਂਦੇ ਅੱਜ ਨਾਲੇ।
ਹੂੰ। ਹੂੰ। ਦਿਖਾਣਾ ਵੀ ਜ਼ਰੂਰੀ ਹੈ। ਤੇ ਇੱਧਰ ਸਾਰੇ ਗੰਨੇ ਸੀ, ਸਾਰੇ ਚੱਕ ਤੇ। ਉਹਦੇ ਗੰਨੇ ਚੱਕਣ ਤੋਂ ਬਾਅਦ ਇਹ ਸਾਰਾ ਏਰੀਆ
ਆ ਉਰੇ ਗੰਨਿਆਂ ਨੇ ਨਾ ਸਾਰੇ ਆਲੇ ਦੁਆਲੇ ਬਾਉਂਡਰੀ ਵੀ ਕ੍ਰੀਏਟ ਕੀਤੀ ਹੋਈ ਸੀ, ਬਾਉਂਡਰੀ ਵਾਲ ਟਾਈਪ। ਜਦ ਹੁਣ ਸਾਰੇ ਚੱਕੇ ਗਏ ਐਂ ਲੱਗ ਰਿਹਾ ਹੁਣ ਖੁੱਲਾ ਖੁੱਲਾ ਜਿਹਾ, ਖਾਲੀ ਖਾਲੀ ਜਿਹਾ ਫੀਲ ਹੋ ਰਿਹਾ।
ਜਮਾਂ ਖੁੱਲਾ ਖੁੱਲਾ ਜਿਹਾ ਹੋ ਗਿਆ।
ਇੱਕ ਹੁਣ ਮੌਸਮ ਵੀ ਖੁੱਲ ਚੁੱਕਿਆ ਤਾਂ ਵਧੀਆ ਹੁਣ ਜੀ ਲੱਗਦਾ। ਚਲੋ ਜੀ ਗੁੰਨੂ ਜੀ ਪਹੁੰਚ ਗਏ ਕਲਾੜੀ ਤੇ।
ਕਲਾੜੀ ਤੇ ਪਹੁੰਚ ਗਏ। ਇਹ ਸਾਡੀਆਂ ਕਲਾੜੀਆਂ।
ਹਾਂ ਸੀ ਅੱਜ ਸਪੈਸ਼ਲ ਇਹਨੂੰ ਸਕੂਲ ਜਾਣ ਤੋਂ ਪਹਿਲਾਂ ਸਵੇਰੇ ਸਵੇਰੇ ਇੱਧਰ ਆਏ ਇੱਥੇ ਅਸੀਂ ਗੁੜ ਕਢ ਕਿੱਥੋਂ ਮੁੜਨਾ, ਕਿੱਥੋਂ ਆ?
ਅੱਧੀ ਮੈਨੂੰ ਲੱਗਦਾ ਪਿੱਪਲ ਹੋ ਗਿਆ।
ਪਾਪਾ ਗੁੜ ਕਢਾਉਣ ਆਏ ਹੋਏ ਨੇ ਅੱਜ।
ਨਹੀਂ, ਪਹਿਲਾਂ ਆਪਾਂ ਸਕੂਲ ਜਾਵਾਂਗੇ, ਫੇਰ ਗੁੜ।
ਹਾਂ।
ਹੂੰ।
ਦੁੱਧ ਦੇ ਗੁੜ।
ਇਹ ਦੁੱਧ ਦਾ ਗੁੜ ਨਹੀਂ ਬਣਿਆ, ਇਹ ਜੂਸ ਦਾ ਬਣਿਆ, ਗੰਨੇ ਦੇ ਰਸ ਤੋਂ। ਪੰਜਾਬੀ ਚ ਕਹਿੰਦੇ ਆ ਰਸ।
ਇਜ਼ਰਾਈਲ ਦੇ ਵਿੱਚ ਸ਼ਰਾਬ ਲੱਗਿਆ ਉਹ ਉਪਦੇਸ਼ ਨੂੰ ਲੜਾਈ ਹਟਦੀ ਨਹੀਂ ਕੀ।
ਉੱਥੇ ਮੰਦਿਰ ਕਾਹਦਾ?
ਇਹਦਾ ਜੀਸੂ ਦਾ।
ਢਾਹ ਲੈਣ ਸਾਲੇ ਨੂੰ।
ਐਂ ਕਿ ਬੇਟਾ ਜੂਗਾ।
ਹਾਂ, ਦੁਬਾਰੋਂ ਫੇਰ ਬਣਾ ਲੈਣ।
ਐਂ ਕਿ ਬੇਟਾ ਜੂ। ਉਹ ਜਿਹੜੇ
ਲੜਦੇ ਕਾਹਤੋਂ ਨੇ ਸਾਲੇ ਨੂੰ? ਉਹ ਲੜਾਈ ਤੇ ਵੀ ਤਾਂ ਪੈਸੇ ਲਾਉਂਦੇ ਨੇ ਸਾਲੇ ਮੰਦਰ ਨੂੰ ਤਲ ਪਤਲ ਕਰਕੇ ਫੇਰ ਬਣਾ।
ਜਿਹੜੇ ਸੰਦੂਕ ਬਹੁਤ ਹੋ ਗਿਆ।
ਇਹ ਹੁੰਦਾ, ਇਹ ਹੁਣ ਹੈਗਾ, ਇਹਨੂੰ ਕਹਿੰਦੇ ਨੇ ਲਾਲਾ। ਮੋੜ ਦੇ।
ਖਾਣਾ ਵਾਲਾ ਹੁੰਦਾ ਹੈ।
ਖਾ ਨਹੀਂ ਰਿਹਾ। ਟੇਸਟ ਦਾ ਦੇਖ ਸੰਗੀ ਜਾਨਾ।
ਟੇਸਟ ਦੇਖੋ।
ਲੈ ਦੇਖ। ਹੂੰ, ਯਮੀ। ਆ ਦੇਖ, ਆ ਖਾ ਕੇ ਦੇਖ।
ਦੇਵਾਂ ਹੋਰ? ਦੇਵਾਂ ਹੈ? ਯੰਮੀ ਹੁੰਦਾ।
ਦੇਖ ਖਾ ਕੇ।
ਪਹਿਲਾਂ ਇਦਾਂ ਆਮ ਕਰਦੇ ਹੁੰਦੇ ਸੀ।
ਲੈ ਲੈ ਫੜ।
ਲਓ। ਹੂੰ, ਕੀ ਹੋ ਜਾਣਾ ਰਾਤ ਤੱਕ।
ਜਿਹੜਾ ਕੱਲ ਗੰਨਾ ਕੱਢਿਆ ਨਹੀਂ ਤੁਹਾਡੇ ਸਾਹਮਣੇ, ਲਾਗ ਰਹਿ ਜਾਂਦੀ ਆ ਗੰਨੇ ਦੀ।
ਹਾਂ, ਅੱਛਾ। ਮੈਂ ਉੱਥੇ ਤਾਂ ਨਿਕਲੂਗਾ ਫਿਰ ਜੇ ਇਹ ਲੈ ਕੇ ਆਏਗਾ।
ਲੈ ਮੈਂ ਚਾਬੀ ਲੈ ਕੇ ਆਇਆ। ਹੂੰ
ਮਿੱਠਾ ਹੈ ਐਨ ਪੂਰਾ।
ਹੂੰ, ਮਿੱਠਾ ਹੀ ਹੋਊ ਗੁੜ।
ਨਹੀਂ, ਨਾਲੇ ਆਏ ਜਮਾ ਪਿਓਰ ਹੈ,
ਹੂੰ ਹੂੰ ਹੂੰ
ਕੋਈ ਕਿਸੇ ਤਰ੍ਹਾਂ ਦਾ ਵੀ ਕਿਤੇ ਵੀ ਕੈਮੀਕਲ ਨਹੀਂ ਲੱਗਿਆ ਵਾ।
ਹੂੰ
ਜਿਹੜਾ ਹੁਣ ਹਵਾ ਪਾਣੀ ਸੀ ਉਹ ਤਾਂ ਹੁਣ।
ਹਾਂ, ਫੜਿਓ। ਹਾਂ, ਦੇ ਦਿਓ। ਇਹ ਇੱਕ ਵੱਖਰਾ ਜਿਹੜਾ ਪਹਿਲਾਂ ਪਹਿਲਾਂ ਕੱਢਿਆ ਹੁੰਦਾ ਇਹੀ ਹੁੰਦਾ ਲਾਲੇ ਜਿਹੇ ਵਰਗਾ ਨਾ।
ਹਾਂ
ਜਿਹੜਾ ਹੁਣ ਉਹ ਗਰਮ ਉਹ ਵੀ ਪਾਇਆ ਹੋਇਆ ਊਸ਼ਾ ਊਸ਼ਾ ਹੋਰਾਂ ਵਾਸਤੇ ਥੋੜਾ ਜਿਹਾ ਗਰਮ ਪਵਾਇਆ।
ਹਾਂ ਹਾਂ,
ਉਹ ਜਮਾ ਉਹ ਹੋਰ ਤਰ੍ਹਾਂ, ਜਿਹੜਾ ਡੰਡੇ ਨਾਲ ਕੱਢਿਆ ਸੀ ਇਹ ਹੋਰ ਤਰ੍ਹਾਂ, ਪਹਿਲਾਂ ਗਰਮ ਗਰਮ।
ਇਹ ਚਾਹੇ ਚ ਉਹ ਹੈ, ਇਹ ਲਾਲਾ ਹੈ ਜਦੋਂ ਚੰਡਣ ਲੱਗ ਜਾਂਦੇ ਆ ਨਾ।
ਇਹ ਲਾਲਾ ਲਾਲਾ ਜਿਹਾ ਟੌਫੀ ਮੰਗਵਾ ਜਮਾ।
ਹਾਂ, ਇਹ ਜੋ ਉਹਨੂੰ ਚੰਡਣ ਲੱਗ ਜਾਂਦੇ ਆ ਨਾ, ਫਿਰ ਉਹਦੀ ਸ਼ੱਕਰ ਬਣ ਲੱਗ ਜਾਂਦੀ।
ਹੂੰ, ਬੈਲਟ ਲਾਇਓ। ਮੈਨੂੰ ਟੈਨਸ਼ਨ ਹੋਈ ਹੋਈ ਆ, ਮੈਨੂੰ ਸਕੂਲ ਛੱਡ ਕੇ ਜਾਣਗੇ ਨਾ।
ਮੈਂ ਕਿਆ ਘਰੇ ਖਾ ਲੂੰਗਾ।
ਉਹ ਆਇਆ ਵਾ।
ਟਿਫਨ ਚ ਪਾ ਦੀ ਤੇਰੇ,
ਚੱਲ ਘਰੇ ਖਾ ਲੈ, ਟਿਫਨ ਚ
ਹਾਂ,
ਟਿਫਨ ਚ ਪਾ ਦੀ, ਮੈਡਮ ਨੂੰ ਖਵਾ ਦੀ ਗਰਮ ਗਰਮ।
ਪਾਣਾ ਨਾ, ਖਵਾਉਣਾ ਨਹੀਂ ਕਹਿੰਦਾ ਮੈਂ ਨਾ।
ਖਵਾਉਣਾ ਨਹੀਂ
ਨਹੀਂ, ਇਹਨੇ ਪੰਗਾ ਹੁੰਦਾ ਮੈਡਮ ਦਾ। ਮੈਡਮ ਫਿਰ ਕੈਂਸਲ ਕਰ ਲਿਆ ਕਰ, ਘਰ ਜਾਓ।
ਨਾ, ਕੋਈ ਪੰਗਾ ਨਹੀਂ ਹੁੰਦਾ ਉਹਦਾ।
ਨਾ,
ਕਹੂਗਾ ਵੀ ਵਧੀਆ ਗਰਮ ਗਰਮ ਗੁੜ ਲਿਆਇਆ ਮੇਰੇ ਵਾਸਤੇ ਗੁੰਨੂ।
ਨਹੀਂ ਨਹੀਂ ਨਹੀਂ, ਕੈਂਸਲ ਕਰ ਦੂੰਗੀ, ਨਹੀਂ ਕਰ ਤੋ।
ਪਾ ਦੋ ਇਹਦੇ ਟਿਫਨ ਚ।
ਚਲੋ ਠੀਕ ਆ, ਘਰੇ ਖਾ ਲਿਓ।
ਕੱਲ ਦਾ ਗਾਹ ਪਾ ਰੱਖਿਆ ਮੈਂ ਕਲਾੜੀ ਤੇ ਜਾਣਾ, ਕਲਾੜੀ ਤੇ।
ਦਰਅਸਲ ਇਹਦਾ ਸਵੇਰੇ ਹੀ ਮਨ ਬਣਾਤਾ ਸੀ ਨਾ, ਉਸ ਤੋਂ ਬਾਅਦ ਫਿਰ ਕੈਂਸਲ ਕਰਤਾ।
ਹੂੰ
ਨਾਨਾ ਪੂਰਾ ਇਹਦਾ ਬਣਾ ਕੇ ਗਿਆ ਸੀ ਵੀ ਮਾਮੇ ਨਾਲ ਆ ਜੀ ਤੂੰ, ਏਦਾਂ ਏਦਾਂ ਮੈਂ ਚੱਲਿਆ।
ਹੂੰ
ਉਹ ਇਹਦਾ ਵੀ
ਇਹਦਾ ਬੜਾ ਪੰਗਾ ਇਹ,
ਇਹਦਾ ਕਸੂਰ ਨਹੀਂ ਸੀ ਫਿਰ।
ਇੱਕ ਵਾਰ ਇਹਦਾ ਜਿੱਥੇ ਮਨ ਬਣਾ ਦੇ ਬਾਅਦ ਚੋਂ ਮੁੱਕਰ ਜੇ, ਛੇਤੀ ਛੇਤੀ ਸੈੱਟ ਨਹੀਂ ਹੁੰਦਾ। ਖਾ ਲਿਆ ਗੁੜ ਤੁਸੀਂ?
ਮੈਂ ਥੋੜਾ ਜਿਹਾ ਖਾਇਆ ਸੀ, ਪਰ ਮੇਰੇ ਅੰਦਰ ਜਦ ਤੁਸੀਂ ਗਏ ਹੋਏ ਸੀ ਨਾ ਗੁੜ ਗੁੜ ਲਈ, ਤਾਂ ਮੇਰੇ ਅੰਦਰ ਮੇਰੀ ਭਾਵਨਾ ਅੰਦਰੋਂ ਅੰਦਰ ਨਾ ਚੱਲ ਰਹੀ ਸੀਗੀ, ਥਾਟਸ ਚੱਲ ਰਹੀ ਸੀ ਵੀ ਹਾਏ ਗਰਮ ਗਰਮ ਗੁੜ ਕਿੰਨਾ ਸਵਾਦ ਲੱਗਦਾ ਹੋਗਾ ਨਾ ਖਾਣ ਨੂੰ।
ਹਾਂ,
ਮੈਂ ਕਿਹਾ ਹਾਏ ਮੈਂ ਰਹਿ ਗਈ ਖਾਣ ਤੋਂ, ਪਰ ਤੁਸੀਂ ਮੇਰੀ ਵਿਸ਼ ਤੁਸੀਂ ਮੇਰਾ ਵਿਸ਼ ਪੂਰੀ ਕਰਤੀ।
ਇਹਦਾ ਬਣ ਹੀ ਗਿਆ ਫਿਰ। ਪਾਪ ਪਾਪਾ ਦੀ ਗੱਡੀ ਹੋ ਗਈ ਅੰਦਰੋਂ, ਚਾਬੀ ਰਹਿ ਗਈ ਗੱਡੀ ਦੇ ਅੰਦਰ ਤੇ ਲੌਕ ਹੋ ਗਈ। ਉਹਨਾਂ ਦਾ ਫੋਨ ਆਇਆ ਵੀ ਹੁਣ ਚਾਬੀ ਦੇ ਕੇ ਜਾ ਦੂਜੀ, ਚਾਬੀ ਦੇਣ ਚੱਲੇ ਆ।
ਇਹ ਤਾਂ ਫਿਰ ਕੁਦਰਤ ਨੇ ਕਿਹਾ ਵੀ ਉਹ ਰਹਿ ਗਈ ਹੈ, ਉਹਦਾ ਬੜਾ ਦਿਲ ਸੀ ਗਰਮ ਗੁੜ ਖਾਣ ਨੂੰ।
ਤਾਂ ਮੈਂ ਨਾਲ ਮੈਂ ਚੱਲ ਤੁਹਾਨੂੰ ਵੀ ਤਾਜ਼ਾ ਤਾਜ਼ਾ ਖਵਾ ਲਿਆਉਂਦੇ ਆ
ਜਦੋਂ ਨਾ ਗੰਨਿਆਂ ਦੀ ਜਦੋਂ ਗੰਨੇ ਦਾ ਗੁੜ ਗੰਨੇ ਦਾ ਗੱਲ ਚੱਲਦੀ ਸੀ ਨਾ ਵੀ ਇਹ ਆਪਣਾ ਗੁੜ ਕਢਾਵਾਂਗੇ, ਉਦੋਂ ਦਾ ਹੀ ਮੇਰੇ ਮਨ 'ਚ ਸੀਗਾ ਵੀ ਮੈਂ ਗਰਮ ਗਰਮ ਗੁੜ ਖਾਊਂਗੀ।
ਲਾਲਾ। ਹਾਂ, ਗਰਮ ਗਰਮ ਖਾਵਾਂ।
ਮੈਨੂੰ ਮੇਰਾ ਬਚਪਨ ਯਾਦ ਹੈਗਾ, ਮੇਰੇ ਨਾਨਕਿਆਂ ਪਿੰਡ ਘਲਾੜੀਆਂ ਲੱਗਦੀਆਂ ਹੁੰਦੀਆਂ ਸੀਗੀਆਂ।
ਹੂੰ
ਨਾਨਾ ਨਾ ਇੱਕ ਤਾਂ ਗੰਨੇ ਦਾ ਰਸ ਪਿਲਾਉਂਦਾ ਹੁੰਦਾ ਸੀ ਪੱਕਾ ਹੀ ਹੈ, ਤੇ ਉਸ ਤੋਂ ਬਾਅਦ ਉਹਨੇ ਗਰਮ ਗਰਮ ਘਲਾੜੀ ਤੋਂ ਗੁੜ ਜਿਹਾ ਖਵਾਉਣਾ, ਲਾਲਾਂ ਜਿਹੀਆਂ ਖਵਾਉਣੀਆਂ ਹੈ।
ਹੂੰ
ਉਹੀ ਚੀਜ਼ ਮੇਰੇ ਕਿੰਨੇ ਦਿਨਾਂ ਤੋਂ ਮੇਰੇ ਮਨ 'ਚ ਚੱਲ ਰਹੀ ਸੀ, ਹਾਏ ਮੈਨੂੰ ਮੈਂ ਮੈਂ ਵੀ ਖਾਊਂਗੀ, ਮੈਂ ਵੀ ਖਾਊਂਗੀ।
ਹੂੰ
ਕੱਲ ਵੀ ਫੁੱਸ ਹੋ ਗਿਆ ਸੀ ਪ੍ਰੋਗਰਾਮ ਜਦੋਂ ਕੈਂਸਲ ਹੋ ਗਿਆ ਸੀ ਵੀ ਸਵੇਰੇ ਛੇ ਵਜੇ ਹੈ ਨਾ, ਤੇ ਸਵੇਰੇ ਛੇ ਵਜੇ ਤੁਸੀਂ ਨਿਕਲ ਗਏ, ਉਹ ਟਾਈਮ ਤਾਂ ਮੈਂ ਕੀ ਖਾਂਦੀ ਹੈ ਨਾ।
ਹਾਂ।
ਤਾਂ ਚਲੋ ਫਿਰ ਵੀ ਮੇਰੀ ਵਿਸ਼ ਪੂਰੀ ਹੋਈ। ਸਤਗੁਰ ਨੋਜੀ ਫਾਈਟ ਕਰੀਏ। ਚਲੋ ਜੀ, ਚਲੋ ਜੀ, ਉਹ ਦੇਖੋ ਦਾਦੂ, ਦੇਖੋ ਦਾਦੂ ਨੂੰ
ਚਲੋ ਆ ਗਈਆਂ ਕਲਾੜੀਆਂ,
ਆ ਗਈ ਸੀ।
ਕਲਾੜੀਆਂ ਕਲਾੜੀਆਂ ਨੇ ਦੇਖ ਲੈ ਇੱਥੇ ਹਨਾ।
ਹਾਂ ਕਿੰਨੀਆਂ ਹੀ ਆ ਹਨਾ। ਮੈਨੂੰ ਲੱਗਦਾ ਇਹੀ ਗੰਨੇ ਨੂੰ ਸੁਕਾ ਕੇ ਜਿਹੜਾ ਉਹਦਾ ਬਰਾਦਾ ਜਿਹਾ ਹੁੰਦਾ, ਇਹਨੂੰ ਬਾਲਣ ਦੇ ਕੰਮ ਆਉਣ ਲੱਗਦਾ।
ਹਾਂ, ਇਹਨੂੰ ਬਾਅਦ ਚੋਂ ਬਾਲਣ ਨੂੰ ਕੰਮ ਆਏ।
ਆਪਣਾ ਕਿੱਥੇ, ਆਪਣੀ ਕਿੱਥੇ ਹੈਰੀ ਨਹੀਂ
ਹਾਈ
ਅੱਗੇ ਆ, ਉਹ ਦੇਖੋ ਖੜੀ ਖੜੀ।
ਹੈਗੀ। ਉਹ ਸੀ, ਉਹ ਸੀ, ਉਹ ਸੀ ਦਾਦੂ ਦੀ ਗੱਡੀ, ਉਹ ਸੀ।
ਗੁੱਡੀ ਦੇ।
ਹੂੰ
ਹਮ ਉਹ ਖੜੀ ਹੈ ਆਪਣੀ ਕਾਰ।
ਉਹ ਦੇਖੋ ਉਹੀ ਲੈ ਕੇ ਲੱਗੇ ਹੋਏ ਖੁਰਚਣ।
ਪਾਪਾ ਪਾਪਾ ਕਰ ਮੈਂ ਵੀ ਆ ਟਰਾਈ ਕਰਦਾ, ਸਿੱਖਦਾ ਮੈਂ ਆ ਚੀਜ਼। ਮੈਨੂੰ ਕਿੰਨੀ ਖੁਸ਼ੀ ਖੁਸ਼ੀ
ਆ ਆ ਬੱਚੇ ਗੁੜ ਲੈ ਕੇ ਜਾ ਰਹੇ ਨੇ
ਘੈਂਟ ਗੱਲ ਆ।
ਹਨਾ।
ਹਾਂ ਹੱਸਣ।
ਮੈਨੂੰ ਵਧੀਆ ਬਣ ਗਿਆ ਗੁੜ, ਸਵਾਦ ਹੈ।
ਹੂੰ।
ਨਜ਼ਰ ਆਦੇ ਜਾਂਦੇ ਜਾਂਦੇ ਖਾਸਾ ਖਾ ਲਿਆ, ਢਿੱਡ ਭਰ ਗਿਆ।
ਇਹ ਬਾਈ ਜੀ, ਇਹ ਸਰਦਾਰ ਜੀ ਕਾਰੀਗਰ ਨੇ, ਸਾਰੀ ਉਮਰ ਲੰਘ ਗਈ ਇਹ ਕੁਝ ਕਰਦੇ ਆ।
ਹੂੰ ਹੂੰ
ਉਹ ਸਤਗੁਣ।
ਏ ਹਲੇ ਇੱਕ ਲੋਟ ਨਿਕਲਣਾ ਹੋਰ।
ਕਹੀਂ ਵਾਲਾ ਪੈਸੇ ਨਹੀਂ ਤਾਂ ਮੈਂ ਤੁਹਾਨੂੰ ਭੰਨ ਦੇਣਾ ਜੀ, ਅਸਲੀ ਕਰ ਦਿੰਦੇ।
ਸਤਿਗੁਰੂ ਗੁੜ ਖਾਣਾ ਹੈ? ਲੋ
ਹਲੋ
ਆ ਲੈ ਖਾ ਕਰ,
ਗੁੜ
ਆ ਹੁਣ ਉਹ ਥੋੜਾ ਘਬਰਾ ਸੀ ਗਈ।
ਉਹਦਾ ਸਹਿਮ ਗਈ ਆ ਗਈ।
ਹੱਥ ਉੱਤੇ ਹੀ ਰੱਖਿਓ ਜੀ ਉੱਪਰਲੇ ਪਾਸੇ।
ਕਿੰਨਾ ਕੁ ਪਾਉਣਾ ਜੀ ਲਾਲਾ? ਕਿੰਨਾ ਕਰਨਾ? ਢਾਈ ਤਿੰਨ ਕਿਲੋ ਬਸ ਬਹੁਤ ਆ ਜੀ ਤਾਂ ਉੱਪਰੋਂ ਕਣਕ।
ਬਸ ਲੈ ਚਲੋ ਜੀ, ਲੈ ਚਲੋ, ਹਾਂ ਲੈ ਜਾਓ।
ਪਾ ਦਿੰਨੇ ਸਾਰੀ ਹੁਣ, ਸਾਰੀ ਪਾ।
ਹੂੰ, ਸਾਰੀ ਪਾ ਦੋ, ਮੂੰਗਫਲੀ ਤਾਂ ਵਧੀਆ ਲੱਗਦੀ ਹੈ।
ਮੈਂ ਕਹਿੰਦਾ ਮੂੰਗਫਲੀ ਉਹ ਵੀ ਲਾਇਆ,
ਸਾਰੀ ਪਾ ਦੋ ਹਨਾ। ਹੋਰ ਦਵਾਂ ਇੱਕ ਪੈਕਟ
ਹੋਰ ਚੰਗੀ ਰੱਖ ਦੇ ਲਿਆ।
ਆ? ਸੌਂਫ ਪਾ ਲਿਓ, ਆ ਲਓ ਸੌਂਫ ਫੜੋ ਨਾ, ਫਿਰ ਜ਼ਿਆਦਾ ਵੀ ਹੋ ਜੂ, ਇੰਨੀ ਬਹੁਤ ਹੈ ਮੈਂ ਕਹਿੰਦਾ।
ਮੈਂ ਹਾਂ ਹੁਣ ਜਿਹੜੀ ਆਪਾਂ ਖਾਂਦੇ ਆ ਘਰੇ ਕਿੰਨੀ ਤਾਂ ਹੁੰਦੀ ਆ ਉਹ ਚ।
ਹੂੰ, ਦੱਸੋ।
ਹੂੰ ਤੇ ਸੌਂਫ ਪਾਤੀ ਸਾਰੀ,
ਹੂੰ, ਪਾਤੀ, ਹੋਰ ਪਾ ਦੋ, ਵਿੱਚ ਪਈ ਹੈ ਥੋੜੀ
ਕ- ਕੱਢ ਪਾ ਦੇ, ਦੇਖੀ ਜੋ ਕੁਛ ਨਹੀਂ ਹੁੰਦਾ ਜ਼ਿਆਦਾ ਦਾ ਕੀ ਹੁੰਦਾ। ਸੌਂਫ ਕੀ ਕਹਿੰਦੀ ਹੈ, ਪਾਤੀ ਪਾ ਦੇ।
ਢੇਰੀ ਕਰ ਦੋ। ਪਾਤੀ, ਸਾਰੀ ਪਾਤੀ। ਚਲੋ ਜੀ, ਬਹੁਤ ਆ। ਚਲੋ ਜੀ,
ਮਿਲ ਗਈ ਸਾਨੂੰ ਸਾਡੀ ਕੈਂਡੀ ਆ, ਗੁੜ ਵਾਲੀ ਕੈਂਡੀ।
ਅੱਜ ਤਾਂ ਸਾਰਾ ਦਿਨ ਮੈਂ ਗੁੜ ਖਾ ਖਾ ਹੀ ਰੱਜ ਜਾਣਾ।
ਰੋਟੀ ਦੀ ਛੁੱਟੀ ਆ। ਇਹ ਹੈਗੀ ਹਮ
ਮੈਂ ਟੌਫੀ ਮੰਗਵਾ ਰੱਖਿਓ।
ਹਮ, ਇਹ ਦੇਖੋ, ਇਹ ਜ਼ਿਆਦਾ ਸਵਾਦ ਹੈ, ਇਹ ਵੀ ਸਵਾਦ, ਇਹ ਆਪਣੀ ਥਾਂ ਸਵਾਦ ਹੈ।
ਹੂੰ, ਇਹ ਥੋੜਾ ਠੰਡੇ ਹੋਣ ਤੋਂ ਬਾਅਦ ਵਾਲਾ ਜਮਾ ਤਾਜ਼ਾ ਤਾਜ਼ਾ।
ਹਾਂ, ਤਾਜ਼ਾ ਤਾਜ਼ਾ। ਇਹ ਮੇਰਾ ਸੀਗਾ ਮਾਰ ਲਿਆ ਮੇਰਾ, ਮੈਨੂੰ ਆਪਣੀ ਕੈਂਡੀ ਫੜਾ ਦੀ। ਮੈਂ ਨਾ ਖਾਇਆ ਨਾ, ਮੇਰੇ ਮਨ 'ਚ ਗਾਣਾ ਆਇਆ, ਕਿਆ ਹੀ ਬਾਤ ਹੈ ਸੱਜਣਾ, ਕਿਆ ਹੀ ਬਾਤ ਹੈ ਵੀ ਆਹ ਗੁੜ ਖਾਣ ਦੇ ਲੱਗ ਹੀ ਨਜ਼ਾਰਾ ਹੈ ਨਾ ਸਤਗੁਣ।
ਹੂੰ,
ਹਾਂ, ਇਹਨੇ ਨਹੀਂ ਗਾਇਆ ਤਾਂ ਘਬਰਾ ਗਈ।
ਹਾਂ, ਜਵਾਕ ਡਰ ਜਨ ਨਵੀਂ ਥਾਂ ਤੇ ਜਾ ਕੇ।
ਨਵੀਂ ਨਵੀਂ ਚੀਜ਼ ਦੇਖਦੇ ਨਾ।
ਗੁੰਨੂ ਵੀ ਉਧਰ ਜਦ ਗੁੰਨੂ ਗਿਆ ਸੀਗਾ, ਗੁੰਨੂ ਨੂੰ ਲੈ ਕੇ ਗਿਆ ਸੀ ਉਦੋਂ ਵੀ ਗੁੰਨੂ ਵੀ ਐ ਜਾਂਦੇ ਸਾਰੇ ਡਰੀ ਜਿਹਾ ਗਿਆ, ਉਹਨੇ ਖਾ ਕੇ ਨੀ ਦੇਖਿਆ, ਮੂੰਹ ਮੂੰਹ ਤੇ ਵੀ ਨੀ ਧਰਾਇਆ ਉਹਨੇ।
ਹੂੰ ਹਾਂ, ਇਹਨੇ ਵੀ ਕਹਿਣਾ
ਕਹਿੰਦਾ ਮੈਂ ਤਾਂ ਘਰੇ ਜਾ ਕੇ ਖਾਊਂਗਾ। ਹੁਣ ਇਹ ਵੀ ਉਹੀ ਕੰਮ ਕਰ ਰਹੀ।
ਇਹ ਚੀਜ਼ ਵੀ ਉਹੀ ਕਰ ਰਹੀ ਹੈ। ਹੂੰ, ਇਹ ਨਾ ਨਵੀਂ ਜਗ੍ਹਾ ਜਾ ਕੇ ਨਾ ਇੱਕ ਵਾਰ ਹੋ ਜਾਂਦਾ।
ਹਾਂ, ਉਹ ਇਧਰੋਂ ਦਾ ਜਿਵੇਂ ਨਾਲ ਹੀ ਲੱਗਦਾ ਮੈਨੂੰ ਆਪਣੇ ਖੇਤ।
ਚਲ ਹੁਣ ਦੇ ਦੋ ਮੇਰੀ ਕੈਂਡੀ।
ਸ਼ੁਕਰ ਹੈ ਹੁਣ ਇਹਨੂੰ ਮੌਸਮ ਖੁੱਲਿਆ। ਇੰਨੇ ਦਿਨ ਐਤਕੀ ਤਾਂ ਸਰਦੀਆਂ ਯਾਰ ਏਡੀਆਂ ਖਤਰਨਾਕ ਸਰਦੀਆਂ ਸੀ ਨਾ ਬਈ ਕੀ ਕਹਿੰਦੇ ਨੇ, ਐਤਕੀ ਤਾਂ ਇੰਨਾ ਕਦੇ ਨਹੀਂ ਹੋਇਆ, ਰਜਾਈ ਛੱਡਣ ਨੂੰ ਜੀ ਨਹੀਂ ਕਰਦਾ ਸੀਗਾ।
ਬਸ ਰਜਾਈ ਛੱਡਦੀ ਨਹੀਂ ਸੀਗੀ ਕਦੇ।
ਹੁਣ ਜਾ ਕੇ ਹੁਣ ਮੌਸਮ ਜਿਹਾ ਖੁੱਲਿਆ, ਹੁਣ ਧੁੱਪਾਂ ਨਿਕਲਣ ਲੱਗੀਆਂ ਨੇ, ਹੁਣ ਦਿਨ ਜੇ ਥੋੜੇ ਲੱਗਣ ਲੱਗੇ ਨੇ ਵੀ ਹਾਂ ਦਿਨ ਵੀ ਹੁੰਦੇ ਨੇ, ਬਾਹਰ ਨਿਕਲਣਾ ਹੁੰਦਾ, ਨਹੀਂ ਤਾਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ ਸੀਗਾ। ਬੜੇ ਐਤਕੀ ਤਾਂ ਡਿਪਰੈਸਿੰਗ ਜਿਹੀਆਂ ਸਰਦੀਆਂ ਲੱਗੀਆਂ ਮੈਨੂੰ, ਬੰਦ ਬੰਦ ਠੰਡ 'ਚ ਰਹਿਣਾ ਯਾਰ ਕਿਉਂ ਆਪਾਂ ਨੂੰ ਗਰਮੀਆਂ 'ਚ ਹੁੰਦਾ ਹੁੰਦਾ ਕਹੀ ਜਾਂਦੇ ਹੁੰਦੇ ਠੰਡ ਆ ਜੇ ਠੰਡ ਆ ਜੇ, ਐਤਕੀ ਤਾਂ ਠੰਡ ਨੇ ਬਸ ਕਰਾਤੀ।
ਹਾਂ, ਸਟਕ ਹੋ ਕੇ ਰਹਿ ਗਏ ਸੀਗੇ। ਹਾਂ, ਬਸ ਕਰਾਤੀ ਸੀਗੀ।
ਤੇ ਚਲੋ ਹੁਣ ਕੱਲ੍ਹ ਨੂੰ ਹੁਸ਼ਿਆਰੀ ਚੱਲੇ ਨੇ ਕਿਉਂਕਿ
ਉਹਦੇ ਪਾਪਾ ਦੀ ਰਿਟਾਇਰਮੈਂਟ ਪਾ।
ਹਾਂ ਬਹੁਤ ਵਾਰ ਦੱਸਤਾ ਉਹ ਤਾਂ ਪਤਾ ਹੀ ਹੈ ਤੁਹਾਨੂੰ। ਤੇ ਤਿਆਰੀਆਂ ਨੇ ਹੁਣ, ਨਾਲ ਤੁਹਾਨੂੰ ਐਜ਼ ਆ ਗਿਫਟ 'ਚ ਮਠਿਆਈ ਅਸੀਂ ਭੇਜਦੇ ਹਾਂ, ਸ਼ੱਕਰ ਗੁੜ ਨਾਲ ਲੈ ਕੇ ਜਾਇਓ।
ਹੂੰ।
ਇਹ ਤੋਂ ਵਧੀਆ ਮਿੱਠਾ ਤਾਂ ਨਹੀਂ ਹੋ ਸਕਦਾ, ਐਨ ਪਿਓਰ ਮਿੱਠਾ।
ਨਹੀਂ ਨਹੀਂ, ਇਹ ਤਾਂ ਇਹ ਇਹ ਤਾਂ ਇਹਦੇ ਵਧੀਆ ਚੀਜ਼ ਨਹੀਂ ਹੋ ਸਕਦੀ।
ਹਾਂ ਇਹ ਤੋਂ ਵਧੀਆ ਗਿਫਟ ਨਹੀਂ ਤੁਸੀਂ ਕੁਛ ਦੇ ਸਕਦੇ।
ਹਾਂ,
ਦੇਖਦੇ ਹਾਂ ਫਿਰ ਫੰਕਸ਼ਨ, ਹਾਂ ਉੱਥੇ ਜਾ ਕੇ ਫੰਕਸ਼ਨ ਆ ਤੇ ਹੁਣ ਇਹਨਾਂ ਨੇ ਜਾ ਕੇ ਲਵਾਉਣੀ ਆ ਮਹਿੰਦੀ।
ਰੌਣਕਾਂ ਲਾਵਾਂਗੇ। ਨਹੀਂ ਨਹੀਂ ਨਹੀਂ,
ਮੈਂ ਕਿਹਾ
ਬਸ ਬਸ।
ਫੁੱਲ ਫੁੱਲ ਐਨ ਘੈਂਟ ਤਰੀਕੇ ਨਾਲ ਉਹ ਫੰਕਸ਼ਨ ਹੋਣਾ। ਮੈਂ ਕਿਹਾ ਸ਼ਾਮ ਦਾ ਵੀ ਕੋਈ ਫੰਕਸ਼ਨ ਹੈਗਾ।
ਹਾਂ, ਜਾਗੋ ਕੱਢੀ ਫਿਰ।
ਚੱਲ ਇਹਦਾ ਮਜ਼ਾਕ ਕਰ ਰਿਹਾ ਸੀ। ਅੱਜ ਤਾਂ ਬਈ ਮਿੱਠਾ ਖਾ ਖਾ ਕੇ ਨਾ ਐਨ ਰੱਜੇ ਪਏ ਆ ਇੰਨਾ ਜ਼ਿਆਦਾ। ਹੁਣ ਆਉਂਦੇ ਹੋਏ ਉਹ ਲਾਲਾ ਜਾਂ ਗੰਨੇ ਤੇ ਉਹ ਲਾ ਕੇ ਖਾਦਾ, ਉਹਨੇ ਹੀ ਰਜਾਤਾ ਉੱਥੇ ਵੀ ਉਹਨਾਂ ਟਾਈਮ ਮੈਂ ਖਾਈ ਗਿਆ। ਤੇ ਅੱਜ ਤਾਂ ਮਿੱਠੋ ਮਿੱਠੀ ਹੋਇਆ ਪਿਆ ਕੰਮ।
ਤੇ ਹੁਣ ਘਰੇ ਘਰੇ ਆ ਕੇ ਨਾ ਨਾ ਰੋਟੀ ਨਹੀਂ ਸਵਾਦ ਲੱਗੀ,
ਹਾਂ ਹਾਂ ਮੈਨੂੰ ਰੋਟੀ ਖਾਣ ਨੂੰ ਜੀ ਨਹੀਂ ਕਰਿਆ ਕਿਉਂਕਿ ਉਹਦੇ ਨਾਲ ਢਿੱਡ ਐਨ ਭਰ ਗਿਆ।
ਢਿੱਡ ਭਰ ਗਿਆ। ਯਾਰ ਮੈਂ ਇੰਨੀ ਮਿਹਨਤ ਨਾਲ ਫੂਕਾ ਮਾਰ ਮਾਰ ਕੇ ਨਾ ਮੈਂ ਚੁੱਲ੍ਹੇ ਤੇ ਰੋਟੀ ਖਾਉਂਗਾ, ਮੈਂ ਤਾਂ ਚੁੱਲ੍ਹਾ ਬਾਲਿਆ, ਰੋਟੀ ਵੀ ਬਣਾਈ,
ਉਰੇ ਆ ਕੇ ਹਾਂ ਮਜ਼ਾ ਚੁੱਲ੍ਹਾ ਵਾਲਿਆਂ ਧੂੰਆਂ ਤਾਂ ਕਰ ਕਰਕੇ ਹੁਣ ਕੀ ਬਾਅਦ ਚ ਮੈਂ ਕਿਹਾ ਮੇਰਾ ਮੇਰਾ ਮੈਨੂੰ ਭੁੱਖ ਨਹੀਂ ਲੱਗ ਰਹੀ ਹੁਣ, ਰਹਿਣ ਦੇ।
ਮੈਨੂੰ ਸਵਾਦ ਵੀ ਨਹੀਂ ਲੱਗਦਾ। ਸ਼ਾਰਟ ਵੀ ਤੇਰਾ ਹੀ ਆ।
ਹੂੰ
ਮਮਾ
ਮੈਂ ਕਿਹਾ ਇੰਨੀਆਂ ਪਾਥੀਆਂ ਪਈਆਂ ਸੀ ਨਹਿਰ ਦੇ ਨਾਲ ਨਾਲ, ਹੁਣ ਇਹਨੂੰ ਮੈਂ ਇੱਕ ਬਿਜ਼ਨਸ ਆਈਡੀਆ ਦੱਸਿਆ। ਮੈਂ ਜੇ ਰਾਤੋਂ ਰਾਤ ਲਿਆ ਕੇ ਇੱਕ ਟਰਾਲੀ ਸਾਰੀ, ਘੱਟੋ ਘੱਟ ਉਹ ਦੋ ਤਿੰਨ ਹਜ਼ਾਰ ਪਾਥੀ ਪਈ ਹੋਣੀ ਨਾਲ ਨਾਲ, ਇੰਨੀ ਪਾਥੀ ਸੀ। ਮੈਂ ਕਿਹਾ ਰਾਤ ਨੂੰ ਇੱਕ ਲਿਆ ਕੇ ਟਰਾਲੀ ਚੱਕ ਲਿਆ ਜਾਣਗੇ। ਬਈ ਉਹ ਕਹਿੰਦੇ ਨੇ ਵੀ ਪੰਜ ਰੁਪਏ ਦੀ ਇੱਕ ਪਾਥੀ ਵਿਕਦੀ ਹੈ, ਜੇ ਢਾਈ ਤਿੰਨ ਦੇ ਹਿਸਾਬ ਨਾਲ ਵੀ ਵਿਕੇ, ਢਾਈ ਤਿੰਨ ਵੀ ਜਾਵੇ ਘੱਟੋ ਘੱਟ, ਤਾਂ ਵੀ ਨਾ ਨਾ ਕਰਦੇ ਰਾਤ ਰਾਤ ਦੀ।
ਤਾਂ ਵੀ
ਮੈਂ ਕਿਹਾ ਆਪਣੀ ਦਸ ਬਾਰਾਂ ਹਜ਼ਾਰ ਦੀ ਦਿਹਾੜੀ ਕਿਤੇ ਨਹੀਂ ਗਈ।
ਮੈਂ ਤੁਸੀਂ ਮੈਨੂੰ ਐਂ ਕਹਿ ਰਹੇ ਵੀ ਹੁਣ ਆਪਾਂ ਟਰੈਲੀ ਲੈ ਕੇ ਆਈਏ ਵੀ ਆਪਾਂ।
ਮੈਂ ਕਿਹਾ ਕਿਵੇਂ ਇਹਨਾਂ ਨੇ ਖੁੱਲੀਆਂ ਛੱਡ ਰੱਖੀਆਂ ਨੇ, ਹੌਲੀ ਹੌਲੀ ਇਹ ਵੀ ਸੇਵ 'ਚ ਰੱਖਣੀਆਂ ਨਾ ਪੈ ਜਾਣ। ਚਲੋ
ਹਾਂ, ਫਿਰ ਆਪਾਂ ਐ ਕਰਦੇ ਹਾਂ, ਫਿਰ ਟਰੈਲੀ ਲੈ ਕੇ ਆਉਂਦੇ ਹਨਾ, ਪਾਥੀਆਂ ਚੱਕਾਂਗੇ ਰਾਤ ਨੂੰ, ਨਾਲੇ ਗੁੰਨੂ ਵਰਗੇ ਸੱਤ ਗੁੰਨੂ ਵੀ ਲਾ ਲਓ, ਚੱਕੋ ਚੱਕੋ।
ਕਿਤੇ ਅਗਲੇ ਦੀਆਂ ਚੱਕੀਆਂ ਜਾਣ ਨਾ ਬਣਾ ਲੱਗ ਜੇ।
ਇਹਨਾਂ ਨੇ ਕੀ ਕਰਨਾ, ਰੌਲਾ ਪਾ ਕੇ ਬੰਦੇ ਹੀ ਟਾਲ ਦੇਣੇ।
ਇਹ ਹਿਸਾਬ ਨਾਲ ਹੌਲੀ ਹੌਲੀ ਕੀਮਤੀ ਆਈਟਮ ਨਾ ਬਣ ਜਾਣ ਇਹ, ਕਿਤੇ ਲੋਕਰ 'ਚ ਰੱਖਣ ਲੱਗ ਜਾਣ।
ਹਮ, ਘਰਾਂ ਦੇ ਤਾਂ
ਇੱਥੇ
ਲੈ ਜਾਓ।
ਹੈਂ?
ਆ ਤਿੰਨ ਥੈਲੇ ਨਿਕਲੇ ਸ਼ੱਕਰ ਦੇ। ਕਿੰਨੇ ਹੋ ਗਏ ਟੋਟਲ ਇਹ?
ਇੱਕ ਕੁਇੰਟਲ ਛੇ ਕਿਲੋ।
ਮਾਮਾ, ਆਪਾਂ ਦੋ ਲੈ ਕੇ ਆਣੇ ਸੀ, ਮਾਮਾ ਨੇ ਇੱਕ ਲੈ ਕੇ
ਹਾਂ,
ਇਹ ਇਹ ਤਾਂ ਮਤਲਬ ਐ
ਆਣਾ ਸੀ।
ਅੱਛਾ।
ਹੋ ਗਿਆ ਨਾ ਵੀ ਐ- ਐਨ ਵਧੀਆ ਚੀਜ਼ ਹੋ ਗਈ, ਆਰਗੈਨਿਕ ਹੋ ਗਈ ਨਾਲ।
ਹੂੰ, ਇਹ ਟਿੱਕੀ, ਇਹਨੂੰ ਟਿੱਕੀ ਕਿਉਂ ਕਹਿੰਦੇ ਨੇ ਭਲਾ? ਗੱਚਕ ਵੀ ਕਹਿ ਸਕਦੇ ਆ।
ਸ਼ਾਇਦ ਟਿਕ ਸ਼ਾਇਦ ਟਿੱਕੇ ਪੈ ਗਈ ਬੈਠੀ ਤਾਂ ਕਰਕੇ ਮੈਂ ਕਿਹਾ ਟਿੱਕੀ ਬੈਠੀ ਹੈ ਨਾ ਐਵੇਂ।
ਟਿੱਕੀ ਬੈਠੀ ਅੱਛਾ, ਤਾਂ ਟਿੱਕੀ ਹੈ। ਮੂੰਗਫਲੀਆਂ ਚੰਗੀਆਂ ਵਾਲੀਆਂ ਨਾ ਵਿੱਚ, ਗੱਚਕ ਹੀ ਬਣ ਗਈ ਇੱਕ ਤਰ੍ਹਾਂ ਦੀ।
ਇਹਨੂੰ ਇਹ ਇਹ- ਇਹਦਾ ਖੁਰਚਣਾ ਹੈਗਾ ਕੋਈ ਕਿ ਵੱਡੀ ਵੱ- ਵੱਡੀ ਕਰਦ ਕਿਹੜੀ ਹੈ?
ਅੱਛਾ, ਕੱਟ ਕੇ ਦੇਖਣੀ ਹੈ।
ਹਾਂ, ਦੇਖੀ ਕੱਟ ਕੇ।
ਚਲੋ ਠੀਕ ਆ, ਕਰਦੇ ਆ ਅੱਜ ਦਾ ਵਲੌਗ ਇੱਥੇ ਐਂਡ ਤੇ ਮਿਲਦੇ ਆ ਤੁਹਾਨੂੰ ਕੱਲ ਨੂੰ।
ਪਾਪਾ, ਇੱਕ ਗੇਮ ਛੱਡਦੀ ਹੈ।
ਓਕੇ।